ਸੋ ਇੱਕ ਰਿਜ਼ੈਂਬਲੈਂਸ ਸੋਸ਼ਲ ਮੀਡੀਆ ਤੇ ਅਸੀਂ ਦੇਖ ਪਾ ਰਹੇ ਹਾਂ, ਜਿਸ ਦੇ ਵਿੱਚ Hania Aamir ਔਰ Alia Bhatt ਦੀਆਂ ਤਸਵੀਰਾਂ ਦਾ ਕੰਪੈਰੀਜ਼ਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਇਹ ਕੈਪਸ਼ਨਸ ਦੇ ਵਿੱਚ ਅਸੀਂ ਪੜ੍ਹ ਪਾ ਰਹੇ ਹਾਂ ਕਿ ਪਾਕਿਸਤਾਨ ਦੇ ਕੋਲ ਹਾਨੀਆ ਹੈ ਔਰ ਇੰਡੀਆ ਦੇ ਕੋਲ Alia Bhatt ਹੈ, ਯਾਨੀ ਕਿ ਦੋਨਾਂ ਦਾ ਜਿਹੜਾ ਫੇਸ ਹੈ ਕਾਫੀ ਹੱਦ ਤੱਕ ਰਿਜ਼ੈਂਬਲ ਕਰ ਰਿਹਾ ਹੈ, ਜਿਹੜੀ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਇਹਦੇ ਵਿੱਚ। ਕਿਉਂਕਿ ਅਦਰਵਾਈਜ਼ ਅਸੀਂ ਦੇਖਿਆ ਜਾਏ, ਕਦੇ ਵੀ ਕਿਸੇ ਨੇ ਸੋਚਿਆ ਨਹੀਂ ਕਿ Alia Bhatt ਦਾ ਫੇਸ ਜੋ ਹੈ Hania Aamir ਦੇ ਨਾਲ ਰਿਜ਼ੈਂਬਲ ਕਰਦਾ ਹੈ, ਮਿਲਦਾ ਹੈ, ਕਿਉਂਕਿ ਸੇਮ ਕਾਸਟਿਊਮਸ ਦੇ ਵਿੱਚ, ਸੇਮ ਕੱਪੜਿਆਂ ਦੇ ਵਿੱਚ ਜਿਹੜੀ ਇਹ ਤਸਵੀਰ ਹੈ, ਤੁਸੀਂ ਦੇਖ ਪਾ ਰਹੇ ਹੋ ਕਿ ਟੈਨ ਕਲਰ ਦੇ ਕੱਪੜੇ ਪਾਏ ਹੋਏ ਨੇ ਹਾਨੀਆ ਨੇ ਵੀ ਔਰ ਆਲਿਆ ਨੇ ਵੀ, ਔਰ ਸੇਮ ਉਹਦਾ ਡਿੰਪਲਸ ਨੇ, ਉੱਦਾਂ ਹੀ ਬਿੰਦੀ ਲਗਾਈ ਹੋਈ ਹੈ, ਉੱਦਾਂ ਹੀ ਕਾਜਲ ਹੈ। ਕੀ ਇਹ AI ਦੇ ਨਾਲ ਬਣਾਈ ਹੋਈ ਹੈ ਜਾਂ ਫਿਰ ਰਿਐਲਿਟੀ ਦੇ ਵਿੱਚ ਹੀ ਇਸ ਤਰ੍ਹਾਂ ਕ੍ਰੀਏਟ ਕੀਤੀ ਹੋਈ, ਇਸ ਦੇ ਬਾਰੇ ਹਜੇ ਕੁਝ ਵੀ ਇਨਫੋਰਮੇਸ਼ਨ ਨਹੀਂ ਹੈ। ਲੇਕਿਨ ਸੋਸ਼ਲ ਮੀਡੀਆ ਤੇ ਇਹ ਵੀ ਬੜੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਕਿ ਪੰਜਾਬ ਦੇ ਕੋਲ, ਯਾਨੀ ਕਿ ਇੰਡੀਆ ਦੇ ਕੋਲ ਜੋ ਹੈ ਉਹ Alia Bhatt ਹੈ ਔਰ ਪਾਕਿਸਤਾਨੀਆਂ ਦੇ ਕੋਲ Hania Aamir ਹੈ। ਸੋ ਇਹ ਜਿਹੜਾ ਵਿਵਾਦ ਚੱਲ ਰਿਹਾ ਹੈ, ਇਹ ਜਿਹੜੀ ਵਾਰ ਚੱਲ ਰਹੀ ਹੈ, ਇਸ ਨੂੰ ਲੈ ਕੇ ਹਰ ਕੋਈ ਸੈਲੀਬ੍ਰਿਟੀ ਜਿਹੜਾ ਆਪਣੇ ਆਪਣੇ ਰਿਐਕਸ਼ਨ ਦੇ ਰਿਹਾ। ਸਾਰੇ ਬਾਲੀਵੁੱਡ ਇੰਡਸਟਰੀ ਦੇ ਜਿੰਨੇ ਵੀ ਕਲਾਕਾਰ ਨੇ, ਸਾਰਿਆਂ ਨੇ ਆਪਣੇ ਆਪਣੇ ਜਿਹੜੇ ਰਿਐਕਸ਼ਨਸ ਨੇ ਇਸ ਸਿਚੁਏਸ਼ਨ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੇ ਨੇ ਔਰ ਹਰ ਕੋਈ ਜੋ ਹੈ ਬਾਲੀਵੁੱਡ ਇੰਡਸਟਰੀ ਨੂੰ ਵੀ ਵਾਚ ਕਰ ਰਿਹਾ, ਕਿਹੜੇ ਕਿਹੜੇ ਕਲਾਕਾਰ ਜੋ ਨੇ ਆਪਣੇ ਰਿਐਕਸ਼ਨਸ ਦੇ ਰਹੇ ਨੇ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਕਿ ਉਧਰੋਂ ਬੈਕ ਟੂ ਬੈਕ Hania Aamir ਦੇ ਵੀ ਜਿਹੜੇ ਰਿਐਕਸ਼ਨਸ ਨੇ ਉਹ ਵੀ ਸਾਹਮਣੇ ਆ ਰਹੇ ਨੇ। Hania Aamir ਹੀ ਨਹੀਂ ਬਲਕਿ ਬਹੁਤ ਸਾਰੇ ਪਾਕਿਸਤਾਨੀ ਕਲਾਕਾਰ ਨੇ ਜਿਹੜੇ ਸਾਰੇ ਆਪਣੇ ਆਪਣੇ ਰਿਐਕਸ਼ਨਸ ਦੇ ਨਾਲ ਸੋਸ਼ਲ ਮੀਡੀਆ ਤੇ ਚਰਚਾਵਾਂ ਦੇ ਵਿੱਚ ਨੇ। ਹਾਲਾਂਕਿ ਆਪਣੇ ਇੰਡੀਆ ਦੇ ਵਿੱਚ ਜੋ ਹੈ ਉਹਨਾਂ ਦੇ ਸੋਸ਼ਲ ਹੈਂਡਲਸ ਜਿਹੜੇ ਨੇ ਉਹ ਬੈਨ ਨੇ, ਅਸੀਂ ਤਾਂ ਨਹੀਂ ਦੇਖ ਪਾ ਰਹੇ, ਲੇਕਿਨ ਉਧਰੋਂ ਜੋ ਸੋਸ਼ਲ ਮੀਡੀਆ ਤੇ ਆਪਣੇ ਵੱਲੋਂ ਸ਼ੇਅਰ ਕੀਤੇ ਜਾ ਰਹੇ ਨੇ, ਕਿਤੇ ਨਾ ਕਿਤੇ ਮੀਡੀਆ ਦੇ ਜ਼ਰੀਏ ਜਾਂ ਸੋਰਸਿਸ ਦੇ ਜ਼ਰੀਏ ਉਹ ਇੱਧਰ ਜਾਂ ਉੱਧਰ ਸ਼ੇਅਰ ਹੋ ਰਹੇ ਨੇ ਤਾਂ ਕਿ ਸਾਰਿਆਂ ਨੂੰ ਪਤਾ ਚੱਲੇ ਕਿ ਕੌਣ ਕਿਸ ਤਰ੍ਹਾਂ ਦੇ ਰਿਐਕਸ਼ਨ ਦੇ ਰਿਹਾ। ਸੋ ਹੁਣ ਹਾਲ ਹੀ ਦੇ ਵਿੱਚ ਇੱਕ ਸਨਮ ਤੇਰੀ ਕਸਮ ਫਿਲਮ ਕਰਨ ਵਾਲੇ ਵੀ ਦੋ ਐਕਟਰਸ ਜਿਹੜੇ ਨੇ ਆਪਣੇ, ਹਰਸ਼ਵਰਧਨ ਔਰ ਪਾਕਿਸਤਾਨੀ ਐਕਟਰਸ ਜਿਹੜੀ ਹੈ ਉਸਨੇ ਵੀ ਬਹੁਤ ਵੱਡਾ ਨੋਟ ਲਿਖਿਆ, ਜਿਸ ਦੇ ਵਿੱਚ ਉਸਨੇ ਵੀ ਇਤਰਾਜ਼ ਜਤਾਇਆ ਹੈ ਕਿ ਇੰਡੀਆ ਵਾਲੇ ਲੋਕ ਨੇ ਜੋ ਨੇ ਬਿਲਕੁਲ ਚੰਗਾ ਨਹੀਂ ਕਰ ਰਹੇ, ਸਾਡੇ ਉਧਰ ਬਹੁਤ ਨੁਕਸਾਨ ਹੋ ਰਿਹਾ, ਜਾਨ ਮਾਲੀ ਨੁਕਸਾਨ ਹੋ ਰਿਹਾ, ਲੋਕ ਵੀ ਮਰ ਰਹੇ ਨੇ। ਔਰ ਉਸ ਤੋਂ ਬਾਅਦ ਹਰਸ਼ਵਰਧਨ ਨੇ ਵੀ ਬਹੁਤ ਵੱਡਾ ਇੱਕ ਨੋਟ ਲਿਖ ਕੇ ਜੋ ਹੈ ਉਸ ਨੂੰ ਰਿਸਪੌਂਸ ਵੀ ਕੀਤਾ ਕਿ ਅਸੀਂ ਹਰ ਧਰਮ ਦੀ, ਹਰ ਇੱਕ ਦੀ ਰਿਸਪੈਕਟ ਕਰਦੇ ਹਾਂ, ਪਰ ਜੋ ਹੋ ਰਿਹਾ ਗਲਤ ਹੋ ਰਿਹਾ। ਸੋ ਰਿਸਪੌਂਸ ਕੀਤਾ ਉਹਨੂੰ ਬੇਸਿਕਲੀ ਹਰਸ਼ਵਰਧਨ ਨੇ ਆਪਣੀ ਕੋ ਐਕਟਰ ਨੂੰ। ਸੋ ਹੁਣ ਦੇਖਣਾ ਹੋਵੇਗਾ ਕਿ ਕੀ ਹੋਵੇਗਾ ਨੈਕਸਟ ਸਟੈਪ, ਪਰ ਪਰਮਾਤਮਾ ਕਰੇ ਕਿ ਸਾਰੀਆਂ ਸਿਚੁਏਸ਼ਨਸ ਜਿਹੜੀਆਂ ਨੇ ਬਿਲਕੁਲ ਸਹੀ ਸਲਾਮਤ ਰਹਿਣ ਔਰ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ।